ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ, ਮੈਂ ਇੱਕ ਵਾਰੀ ਫੇਰ ਤੁਹਾਡੇ ਨਾਲ ਲਾਈਵ ਰੂਬਰੂ ਹਾਂ। ਦੋਸਤੋ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਖਾਸ ਤੌਰ ਤੇ ਹਿਰਦੇ ਜਿਹੜੇ ਨੇ ਉਸ ਵੇਲੇ ਵਲੂੰਧਰੇ ਗਏ ਸੀ ਜਿਸ ਵੇਲੇ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੋਇਆ ਸੀ, ਬੇਅਦਬੀ ਹੋਈ ਸੀ, ਉਹਨਾਂ ਦੇ ਅੰਗਾਂ ਨੂੰ ਗਲੀਆਂ ਦੇ ਵਿੱਚ ਖਿਲਾਰਿਆ ਗਿਆ ਸੀ। ਮੁੱਦਾ ਭਖਿਆ, ਧਰਨੇ ਲੱਗੇ, ਰੋਸ ਪ੍ਰਦਰਸ਼ਨ ਹੋਏ, ਗੋਲੀਆਂ ਚੱਲੀਆਂ, ਦੋ ਮੁੰਡਿਆਂ ਦੀ ਜਾਨ ਵੀ ਚਲੀ ਗਈ, ਕਰਫਿਊ ਲੱਗੇ, ਮੋਰਚੇ ਲੱਗੇ, ਪਰ ਕੋਈ ਉਹਦਾ ਨਤੀਜਾ ਖਾਸ ਨਿਕਲਿਆ ਨਹੀਂ, ਜਾਂਚ ਕਮਿਸ਼ਨ ਬਿਠਾਏ ਗਏ। ਆਮ ਆਦਮੀ ਪਾਰਟੀ ਵੱਲੋਂ ਅਸੀਂ ਪਰਸੋਂ ਨੂੰ, ਯਾਨੀ ਕਿ ਨੌ ਜਨਵਰੀ ਨੂੰ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਾਰੇ। ਉਹ ਇਹੋ ਜਿਹਾ ਖੁਲਾਸਾ ਹੈ ਕਿ ਕੈਪਟਨ ਸਰਕਾਰ ਜਿਹੜੀ ਹੈ ਉਹ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੂਗੀ। ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਜਾਊਗਾ ਉਸ ਖੁਲਾਸੇ ਨੂੰ ਸੁਣ ਕੇ। ਸੋ ਤੱਥ ਜਿਹੜੇ ਨੇ ਸਾਡੇ ਕੋਲੇ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਤੱਥਾਂ ਨੂੰ ਸੀਰੀਅਲ ਵਾਈਜ਼ ਕੈਟਾਗਰੀ ਵਾਈਜ਼ ਕਰਕੇ ਉਹਨਾਂ ਨੂੰ ਅਸੀਂ ਜਨਤਕ ਕਰਾਂਗੇ, ਪ੍ਰੈਸ ਦੇ ਸਾਹਮਣੇ ਕਰਾਂਗੇ ਨੌ ਤਰੀਕ ਨੂੰ, ਪਰਸੋਂ ਨੂੰ, ਨੌ ਜਨਵਰੀ ਨੂੰ। ਉਹ ਖੁਲਾਸਾ ਜਿਹਨੂੰ ਸੁਣ ਕੇ ਕੈਪਟਨ ਸਰਕਾਰ ਨੂੰ, ਪਬਲਿਕ ਨੂੰ ਜਵਾਬ ਦੇਣਾ ਬਹੁਤ ਮੁਸ਼ਕਲ ਹੋ ਜਾਊਗਾ। ਤੇ ਨੌ ਜਨਵਰੀ ਨੂੰ ਅਸੀਂ ਇਹ ਖੁਲਾਸਾ ਚੰਡੀਗੜ੍ਹ ਤੋਂ ਪ੍ਰੈਸ ਮੀਡੀਆ ਦੇ ਰਾਹੀਂ ਕਰਾਂਗੇ, ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਬਰਗਾੜੀ ਦੇ ਵਿੱਚ ਹੋਈ ਹੈ ਉਸ ਸਿਲਸਿਲੇ 'ਚ ਹੋਊਗਾ। ਤੋ ਇੰਤਜ਼ਾਰ ਕਰਿਓ ਨੌ ਜਨਵਰੀ ਤੱਕ, ਅਸੀਂ ਸਾਰੇ ਤੱਥ ਕੱਲਾ ਕੱਲਾ ਪੁਆਇੰਟ ਜਿਹੜਾ ਮੀਡੀਆ ਸਾਹਮਣੇ ਰੱਖਾਂਗੇ।